ਹਾਂਜੀ, ਬੰਦਿਆ ਫਿਕਰ ਕੀ ਜੇ ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅੱਗੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜਿਹੜੇ ਪਾਣੀਆਂ ਦਾ ਪਤਾ ਨਾ ਹੋਵੇ ਉੱਥੇ ਕਦੇ ਨਹਾਈਦਾ ਨਹੀਂ ਹੁੰਦਾ। ਇਹ ਬੰਦੇ ਨੇ ਗਲਤੀ ਕੀਤੀ, ਇਹਦਾ ਪਰਿਵਾਰ ਇਹਦੀ ਵੀਡੀਓ ਬਣਾਉਂਦਾ ਤੇ ਪਾਣੀ ਦੇ ਵਿੱਚ ਨਹਾਉਣ ਵਾਸਤੇ ਉਤਰ ਗਿਆ ਤੇ ਉਸ ਪਾਣੀ ਦੇ ਵਿੱਚ ਸ਼ਾਰਕ ਮੱਛੀ ਸੀਗੀ ਤੇ ਉਹ ਮੱਛੀ ਨੇ ਇਹਦੇ ਤੇ ਅਟੈਕ ਕਰਤਾ। ਦੇਖਦੇ ਹੀ ਦੇਖਦੇ ਮੱਛੀ ਇਹਨੂੰ ਖਾ ਗਈ। ਹਾਲਾਂਕਿ ਇਹਨੂੰ ਬਚਾਉਣ ਵਾਸਤੇ ਬਚਾਅ ਦਲ ਪਹੁੰਚਿਆ ਸੀ ਕਿਸ਼ਤੀ ਲੈ ਕੇ, ਪਰ ਉਹ ਤੋਂ ਪਹਿਲਾਂ ਪਹਿਲਾਂ ਮੱਛੀ ਉਹਨੂੰ ਲੈ ਗਈ ਸੀ, ਕਿਉਂਕਿ ਡੂੰਘੇ ਪਾਣੀਆਂ ਦੇ ਵਿੱਚ ਫਿਰ ਕਿੱਥੇ ਲੱਭਿਆ ਜਾਂਦਾ ਕੋਈ, ਹੈ ਨਾ? ਜਾਂ ਕਹਿ ਲਓ ਵੀ ਇਹਦੀ ਕਿਸਮਤ ਅੱਜ ਮਾੜੀ ਸੀ ਤੇ ਮੱਛੀ ਉਹਨੂੰ ਖਾ ਗਈ, ਉਹਨੂੰ ਨਾਲ ਲੈ ਗਈ। ਇੱਥੇ ਹੀ ਦੂਸਰੀ ਵੀਡੀਓ ਦੇ ਵਿੱਚ ਇਹ ਮੁੰਡੇ ਦਾ ਜਿਹੜਾ ਫਾਦਰ ਸੀਗਾ, ਉਹ ਇਹਦੀ ਵੀਡੀਓ ਬਣਾਉਣ ਲੱਗਿਆ ਸੀ ਤੇ ਇਹਨੂੰ ਵੇਲ ਮੱਛੀ ਨੇ ਖਾ ਲਿਆ, ਪਰ ਵੇਲ ਮੱਛੀ ਨੇ ਪਤਾ ਨਹੀਂ ਕਿੱਦਾਂ ਇਹਦੀ ਬੱਧੀ ਹੋਈ ਸੀ, ਇਹਨੂੰ ਵਾਪਸ ਮੂੰਹ ਚੋਂ ਬਾਹਰ ਕੱਢਤਾ ਤੇ ਬਚ ਗਿਆ ਇਹ। ਉਹ ਦੇਖੋ, ਉਹਦੀ ਕਿਸ਼ਤੀ ਬਾਹਰ ਨਿਕਲ ਗਈ ਤੇ ਉਹ ਆਪ ਵੀ ਸਾਈਡ ਦੇ ਉੱਤੇ ਤੈਰ ਰਿਹਾ ਤੇ ਬਚ ਗਿਆ, ਇਹਦੀ ਬੱਧੀ ਹੋਈ ਸੀ। ਖੈਰ, ਤਾਂ ਹੀ ਸਿਆਣਿਆਂ ਦੀਆਂ ਗੱਲਾਂ ਸਿਆਣੀਆਂ ਹੀ ਹੁੰਦੀਆਂ ਨੇ ਕਿ ਜਿਹੜੇ ਪਾਣੀ ਦਾ ਆਪਾਂ ਨੂੰ ਪਤਾ ਨਹੀਂ ਹੈਗਾ, ਉੱਥੇ ਜਾਣਾ ਨਹੀਂ ਚਾਹੀਦਾ ਨਾ। ਪਾਣੀ ਡੂੰਘੇ ਵੀ ਹੋ ਸਕਦੇ ਆ ਤੇ ਉੱਥੇ ਕੋਈ ਇੱਦਾਂ ਦਾ ਖਤਰਨਾਕ ਜਾਨਵਰ ਵੀ ਹੋ ਸਕਦਾ। ਪਰ ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਦੁਨੀਆ ਬੜੀ ਖੂਬਸੂਰਤ ਬਣਾਈ ਆ ਪਰਮਾਤਮਾ ਨੇ, ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਕਣ ਕਣ ਦੇ ਵਿੱਚ ਪਰਮਾਤਮਾ ਵਾਸ ਕਰਦਾ। ਤੁਸੀਂ ਬਸ ਉਹਦਾ ਨਾਂ ਲੈਣਾ ਸ਼ੁਰੂ ਕਰੋ, ਉਹਦੇ ਤੇ ਭਰੋਸਾ ਰੱਖੋ, ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।